ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੈਨਸ਼ਨਰਾਂ ਨੂੰ ਪੱਚੀ ਸਾਲਾਂ ਬਾਅਦ ਫੁੱਲ ਪੈਨਸ਼ਨਰੀ ਬੈਨੀਫਿਟ ਦੇਣ ਸੰਬੰਧੀ ਲੱਗੀ ਹੋਈ ਐਲਪੀਏ ਨੰਬਰ ਛੇ ਸੌ ਇਕਾਨਵੇਂ ਆਫ ਦੋ ਹਜ਼ਾਰ ਵੀਹ ਦੀ ਹੋਣ ਵਾਲੀ Next Hearing ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਇਹ ਕਥਨ ਆਮ ਹੀ ਵਰਤਿਆ ਜਾਂਦਾ ਹੈ ਕਿ ਸਰਕਾਰਾਂ ਆਪਣੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਲਈ ਮਾਂ-ਬਾਪ ਸਮਾਨ ਹੁੰਦੀਆਂ ਹਨ, ਜੋ ਉਹਨਾਂ ਦੇ ਹਿੱਤਾਂ ਦਾ ਹਰ ਪੱਖੋਂ ਖਿਆਲ ਰੱਖਦੀਆਂ ਹਨ। ਪਰੰਤੂ ਪੰਜਾਬ ਸਰਕਾਰ ਨੇ ਤਾਂ ਇਸ ਕਥਨ ਨੂੰ ਲਗਭਗ ਝੁਠਲਾ ਹੀ ਦਿੱਤਾ ਹੈ, ਕਿਉਂਕਿ ਮੁਲਾਜ਼ਮਾਂ ਪੈਨਸ਼ਨਰਾਂ ਦੇ ਧਰਨੇ, ਰੈਲੀਆਂ, ਮੁਜ਼ਾਹਰਿਆਂ ਜਦੋਂ ਸਰਕਾਰ ਦੇ ਕੰਨਾਂ ਤੇ ਜੂੰ ਤੱਕ ਵੀ ਨਹੀਂ ਸਰਕਦੀ, ਤਾਂ ਫਿਰ ਮਾਯੂਸ ਹੋ ਕੇ ਉਹ ਮਾਣਯੋਗ ਅਦਾਲਤਾਂ ਦਾ ਸਹਾਰਾ ਹੀ ਲੈਂਦੇ ਹਨ। ਪੰਜਾਬ ਸਰਕਾਰ ਭਾਵੇਂ ਮੌਜੂਦਾ ਆਮ ਆਦਮੀ ਪਾਰਟੀ ਦੀ ਹੋਵੇ ਜਾਂ ਫਿਰ ਪਿਛਲੀ ਕਾਂਗਰਸ ਸਰਕਾਰ ਹੋਵੇ, ਕਿਸੇ ਨੇ ਵੀ ਘੱਟ ਨਹੀਂ ਗੁਜ਼ਾਰੀ, ਕਿਉਂਕਿ ਮਾਣਯੋਗ Punjab and Haryana High Court ਵਿੱਚੋਂ ਜੋ ਵੀ ਕੇਸ ਜਿੱਤੇ ਜਾਂਦੇ ਹਨ ਹਨ ਤੇ ਫੈਸਲੇ ਆਉਂਦੇ ਹਨ, ਉਸ ਨੂੰ ਲਾਗੂ ਕਰਨ ਦੀ ਬਜਾਏ ਇਹਨਾਂ ਫੈਸਲਿਆਂ ਨੂੰ ਲਟਕਾਉਣ ਲਈ ਕਾਨੂੰਨੀ ਦਾਅ ਪੇਚ ਵਰਤ ਕੇ ਤੇ ਡਬਲ ਬੈਂਚ ਤੇ ਐਲਪੀਏ ਲਗਾ ਕੇ ਜਿੱਤੇ ਹੋਏ ਫੈਸਲੇ ਦੀ ਇੰਪਲੀਮੈਂਟੇਸ਼ਨ ਨੂੰ ਹਵਾ ਵਿੱਚ ਹੀ ਸਰਕਾਰ ਦੁਆਰਾ ਲਟਕਾ ਦਿੱਤਾ ਜਾਂਦਾ ਹੈ। ਭਾਵੇਂ ਮੌਜੂਦਾ ਪੰਜਾਬ ਸਰਕਾਰ ਵੀ ਇਹੋ ਜਿਹਾ ਕੁਝ ਹੀ ਕਰ ਰਹੀ ਹੈ, ਪਰੰਤੂ ਪਿਛਲੀ ਕਾਂਗਰਸ ਸਰਕਾਰ ਨੇ ਵੀਹ ਸੌ ਗਿਆਰਾਂ ਤੋਂ ਪਹਿਲਾਂ ਰਿਟਾਇਰ ਹੋਏ ਪੈਨਸ਼ਨਰਾਂ ਨਾਲ ਇੱਕ ਬਹੁਤ ਵੱਡਾ ਧੱਕਾ ਕਰਦੇ ਹੋਏ ਪੈਨਸ਼ਨਰਾਂ ਵੱਲੋਂ ਜਿੱਤੇ ਹੋਏ ਕੇਸ ਤੇ ਇੱਕ ਐਲਪੀਏ ਨੰਬਰ ਛੇ ਸੌ ਇਕਾਨਵੇਂ ਆਫ ਦੋ ਹਜ਼ਾਰ ਵੀਹ ਮਾਨਯੋਗ Punjab and Haryana High Court ਦੇ ਵਿੱਚ ਦਾਇਰ ਕਰ ਦਿੱਤੀ ਸੀ, ਜਿਸ ਦੀਆਂ ਅਨੇਕਾਂ ਹੀ ਸੁਣਵਾਈਆਂ ਪਹਿਲਾਂ ਵੀ ਹੋ ਚੁੱਕੀਆਂ ਹਨ। ਹੁਣ ਇੱਕ ਐਲਪੀਏ ਨੰਬਰ ਛੇ ਸੌ ਇਕਾਨਵੇਂ ਆਫ ਦੋ ਹਜ਼ਾਰ ਵੀਹ ਦੀ, ਜੋ ਕਿ State of Punjab versus Labh Singh Dhaliwal ਹੈ ਤੇ ਜੋ ਪੱਚੀ ਸਾਲਾਂ ਦੀ ਸੇਵਾ ਬਾਅਦ ਫੁੱਲ ਪੈਨਸ਼ਨਰੀ ਬੈਨੀਫਿਟ ਦੇਣ ਸੰਬੰਧੀ ਹੈ, ਇਸ ਦੀ Next Hearing Mister Justice Anupinder Singh Grewal ਤੇ ਮਿਸਟਰ ਜਸਟਿਸ ਦੀਪਕ ਮਨਚੰਦਾ ਦੇ ਡਬਲ ਬੈਂਚ ਤੇ ਕੋਰਟ ਰੂਮ ਨੰਬਰ ਦਸ ਦੇ ਵਿੱਚ ਸੀਰੀਅਲ ਨੰਬਰ ਦੋ ਸੌ ਉੱਨੀ ਤੇ ਮਿਤੀ ਸੋਲਾਂ ਬਾਰਾਂ ਵੀਹ ਸੌ ਪੱਚੀ, ਯਾਨੀ ਸੋਲਾਂ ਦਸੰਬਰ ਵੀਹ ਸੌ ਪੱਚੀ ਨੂੰ ਕੀਤੀ ਜਾਵੇਗੀ। ਗੌਰ ਮਤਲਬ ਹੈ ਕਿ ਪੰਜਾਬ ਸਰਕਾਰ ਨੇ ਇੱਕ ਬਾਰਾਂ ਵੀਹ ਸੌ ਗਿਆਰਾਂ ਨੂੰ ਇੱਕ ਪੱਤਰ ਜਾਰੀ ਕਰਕੇ ਪੱਚੀ ਸਾਲਾਂ ਦੀ ਸੇਵਾ ਵਾਲੇ ਜੋ ਪੈਨਸ਼ਨਰ ਸਨ, ਉਹਨਾਂ ਨੂੰ ਫੁੱਲ ਪੈਨਸ਼ਨਰੀ ਬੈਨੀਫਿਟ ਦੇਣ ਦਾ ਫੈਸਲਾ ਕੀਤਾ ਸੀ ਤੇ ਦੇ ਵੀ ਦਿੱਤੇ ਸਨ। ਪਰੰਤੂ ਇਸ ਤੋਂ ਪਹਿਲਾਂ ਜੋ ਪੈਨਸ਼ਨਰਸ ਰਿਟਾਇਰ ਹੋਏ ਸਨ, ਉਹਨਾਂ ਦੇ ਨਾਲ ਇੱਕ ਬਹੁਤ ਵੱਡਾ ਧੱਕਾ ਕਰਦੇ ਹੋਏ ਡਿਸਕ੍ਰਿਮੀਨੇਸ਼ਨ ਕੀਤੀ ਗਈ ਹੈ ਤੇ ਉਹਨਾਂ ਨੂੰ ਅਜੇ ਤੱਕ ਪੱਚੀ ਸਾਲਾਂ ਦੀ ਸੇਵਾ ਉਪਰੰਤ ਪੂਰੇ ਪੈਨਸ਼ਨਰੀ ਲਾਭ ਨਹੀਂ ਦਿੱਤੇ ਜਾ ਰਹੇ, ਜਿਸ ਕਰਕੇ ਕਿ ਹੁਣ ਇਹ ਜੋ ਕੇਸ ਹੈ ਅਜੇ ਅਦਾਲਤ ਦੇ ਵਿੱਚ ਪੈਂਡਿੰਗ ਹੈ, ਜਿਸ ਦਾ ਕਿ ਫੈਸਲਾ ਅਜੇ ਫਾਈਨਲ ਫੈਸਲਾ ਆਉਣਾ ਬਾਕੀ ਹੈ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਕਦੋਂ ਇਸ ਲੰਬੇ ਸਮੇਂ ਤੋਂ ਚੱਲ ਰਹੇ ਕੇਸ ਦੀ ਜੋ ਅੰਤਮ ਫੈਸਲਾ ਹੈ, ਫਾਈਨਲ ਡਿਸੀਜਨ ਹੈ, ਕਦੋਂ ਆਉਂਦਾ ਹੈ ਤੇ ਕਦੋਂ ਉਸ ਦੀ ਇੰਪਲੀਮੈਂਟੇਸ਼ਨ ਪੰਜਾਬ ਸਰਕਾਰ ਦੁਆਰਾ ਕੀਤੀ ਜਾਂਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।